ਇਸ ਪੌੜੀ ਨੂੰ ਸੋਮਵਾਰ ਤੋਂ ਆਰੰਭ ਕਰਕੇ 5000 ਪਾਠ 10 ਦਿਨਾਂ ਵਿੱਚ ਕਰਨ ਨਾਲ ਮਨ ਨੂੰ ਸ਼ਾਂਤੀ ਮਿਲੇ, ਵਿਸ਼ੇ ਵਿਕਾਰ ਨਾਸ ਹੋਵਣ, ਸਭ ਇੱਛਾਵਾਂ ਪੂਰਨ ਹੋਵਣ, ਸਰੀਰ ਦੀਆਂ ਪੀੜਾਂ ਨਾਸ਼ ਹੋਵਣ। ਇਸ ਤਰ੍ਹਾਂ ਦੀ ਗਿਆਨਵਰਧਕ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ। ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਪੌੜੀ 38ਵੀਂ। ਜਤ ਪਹਾਰਾ ਧੀਰਜ ਸੁਨਿਆਰ, ਆਰਣ ਮਤ ਤਵੀਤ ਹਥਿਆਰ। ਭਉ ਖੱਲਾ ਅਗਨ ਤਪਤਾਉ, ਭਾਂਡਾ ਪਾਉ ਅੰਮ੍ਰਿਤ ਤਿਤ ਢਾਲ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਵਿਆਖਿਆ। ਜਤ ਰੂਪ ਭੱਠੀ ਹੋਵੇ, ਧੀਰਜ ਰੂਪ ਸੁਨਿਆਰਾ ਹੋਵੇ, ਅਚਲ ਮੱਤ ਰੂਪ ਆਰਣ ਹੋਵੇ, ਗੁਰੂ ਗਿਆਨ ਰੂਪ ਹਥੌੜਾ ਹੋਵੇ। ਨਿਰੰਕਾਰ ਦੇ ਭੈ ਨੂੰ ਧੌਂਕਣੀ ਅਤੇ ਤਪੀ ਜੀਵਨ ਨੂੰ ਅਗਨੀ ਤਾਪ ਬਣਾਓ। ਹਿਰਦੇ ਪ੍ਰੇਮ ਨੂੰ ਭਾਂਡਾ ਬਣਾ ਕੇ ਉਸ ਵਿੱਚ ਨਾਮ ਅੰਮ੍ਰਿਤ ਨੂੰ ਗਲਾਇਆ ਜਾਵੇ। ਇਸ ਸੱਚੀ ਟਕਸਾਲ ਵਿੱਚ ਸ਼ਬਦ ਗੁਰੂ ਅਤੇ ਸਦਗੁਣੀ ਜੀਵਨ ਬਣਾਇਆ ਜਾਂਦਾ ਹੈ। ਜਿਨ੍ਹਾਂ ਉੱਤੇ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ, ਉਹਨਾਂ ਨੂੰ ਹੀ ਇਹ ਕਾਰਜ ਕਰਨ ਨੂੰ ਮਿਲਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਅਜਿਹੇ ਸਦਗੁਣੀ ਜੀਵ ਉਸ ਕਿਰਪਾ ਦੇ ਘਰ ਪ੍ਰਭੂ ਦੀ ਕਿਰਪਾ ਕਾਰਨ ਨਿਹਾਲ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।